ਸੰਗਤ ਜੀ ਬੇਨਤੀਆਂ ਨੇ ਇੱਕ ਤਾਂ ਆਪਣੀ 8 ਸਤੰਬਰ ਨੂੰ ਆਪਣਾ ਸਿੱਖ ਸਮੇਲਨ ਆ ਕਰਨਾਲ ਅਨਾਜ ਮੱਡੀ ਦੇ ਅੰਦਰ ਆਪਣੇ ਸਿੱਖ ਸਮਾਜ ਦਾ ਤੇ ਉਹਦੇ ਲਈ ਕੱਲ ਨੂੰ ਅੰਬਾਲੇ ਦੇ ਅੰਦਰ ਮੀਟਿੰਗ ਰੱਖੀ ਗਈ ਆ ਕੱਲ ਨੂੰ 25 ਤਰੀਕ ਸਵੇਰੇ 10 ਵਜੇ ਬਾਸਾਈ ਬਾਗ ਗੁਰਦੁਆਰਾ ਜਿਹੜਾ ਕਚੈਰੀਆਂ ਦੇ ਪਿੱਛੇ ਆ ਉੱਥੇ ਆਪਣੇ ਅੰਬਾਲੇ ਦੇ ਸਿੱਖਾਂ ਦੀ ਮੀਟਿੰਗ ਰੱਖੀ ਗਈ ਆ ਪਹਿਲਾਂ ਤਾਂ ਅੰਬਾਲੇ ਦੇ ਸਿੱਖਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਬਾ ਜੀ ਸਾਰਿਆਂ ਨੇ ਪਹੁੰਚਣਾ ਕੱਲ ਨੂੰ ਨਾਲੇ ਦਾ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੋ ਨਾਲੇ ਉੱਥੇ ਆ ਕੇ ਆਪਣੀਆਂ ਵੀ ਵਿਚਾਰਾਂ ਕਰਦੇ ਨੇ ਵਿਚਾਰਾਂ ਕੀ ਨੇ ਅੱਜ ਸਾਨੂੰ ਲੋੜ ਆ ਬਾਬਾ ਜੀ ਹਰਿਆਣੇ ਦੇ ਅੰਦਰ ਵੀ ਸਾਡੇ ਕੋਲ ਇੱਕ ਮੰਚ ਹੋਵੇ ਔਰ ਇੱਕ ਹੈਜੀ ਲੀਡਰਸ਼ਿਪ ਹੋਵੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਚੱਲੇ ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰੇਰਿਤ ਨਾ ਹੋਵੇ ਉਹਨਾਂ ਨਾਲ ਜੁੜੀ ਨਾ ਹੋਵੇ ਸਾਨੂੰ ਲੋੜ ਅੱਜ ਕਿਉਂਕਿ ਸਾਡੇ ਬਹੁਤ ਹੱਕ ਨੇ ਚਾਹੀਏ ਪੰਜਾਬੀ ਮਾਂ ਬੋਲੀ ਦੇ ਹੱਕ ਨੇ ਹਰਿਆਣੇ ਦੇ ਅੰਦਰ ਸਾਹਿਬ ਗੁਰੂਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ ਉਹਨੂੰ ਲੈ ਕੇ ਸਖਤ ਸਜ਼ਾ ਮਾ ਹੋਣ ਸਾਡੇ ਮੁੰਡੇ ਪੇਪਰ ਦੇਣ ਜਾਂਦੇ ਨੇ ਉਹਨਾਂ ਦੇ ਕੰਕਾਰ ਲਾਏ ਜਾਂਦੇ ਨੇ ਉਹ ਪੂਰੇ ਕੰਕਾਰਾਂ ਦੇ ਅੰਦਰ ਆਪਣੇ ਪੇਪਰ ਦੇਣ ਜਾਂ ਸਾਡੀਆਂ ਮਤਲਬ ਲਾ ਲੋ ਧਰਮ ਸਾਲਾ ਸਿੱਖਾਂ ਦੀਆਂ ਹਰ ਇੱਕ ਜ਼ਿਲ੍ਹੇ ਦੇ ਅੰਦਰ ਹੋਣੀ ਚਾਹੀਦੀ ਹੈ ਹਰਿਆਣਾ ਦੇ ਅੰਦਰ ਐਵੇਂ ਸਾਡੇ ਬਹੁਤ ਹੱਕ ਨੇ ਕਿਉਂਕਿ ਸਾਡੇ ਇੱਥੇ 16 ਲੱਖ ਗਿਣਤੀ ਆ ਸਿੱਖਾਂ ਦੀ ਤੋਂ ਹਸਾਬ ਨਾਲ ਸਾਨੂੰ ਹੱਕ ਨਹੀਂ ਦਿੱਤੇ ਜਾਂਦੇ ਉਹਦੇ ਉਹਨੂੰ ਲੈ ਕੇ ਆਪਾਂ ਨੇ ਵਿਚਾਰ ਵਿਮਰਸ ਕੱਲ ਨੂੰ ਅੰਮ੍ਰਿਤਾਲੇ ਦੇ ਅੰਦਰ ਕਰਨੀ ਆ ਫਿਰ 8 ਸਤੰਬਰ ਨੂੰ ਆਪਾਂ ਨੇ ਵੱਡੀ ਰੈਲੀ ਜਿਹੜੀ ਲਖਾਂਕ ਤਦਾਚ ਹਰਿਆਣੇ ਦੇ ਸਾਰੇ ਸਿੱਖ ਇਕੱਠੇ ਹੋਣਗੇ ਤੇ ਉੱਥੇ ਵੀ ਆਪਾਂ ਨੇ ਬੰਦੋਬਸਤ ਸਮੂਲੀਅਤ ਕਰਨੀ ਹੈ ਪਰ ਕੱਲ੍ਹ ਵਾਸਤੇ ਸਪੈਸ਼ਲ ਬੇਨਤੀ ਕਰਦੇ ਆਂ 8 ਸਤੰਬਰ ਵਾਸਤੇ ਅੱਗੇ ਵੀ ਵੀਡੀਓ ਪਾਵਾਂਗੇ ਪਰ ਕੱਲ੍ਹ ਵਾਸਤੇ ਬਾਲੇ ਦੀ ਸੰਗਤ ਨੂੰ ਬੇਨਤੀ ਹੈ ਵੀ ਆ ਜਾਓ ਸਾਰੇ ਸਿੱਖ ਸੰਗਤ ਆਪਾਂ ਵਿਚਾਰ ਵਿਮਰਸ਼ ਕਰੀਏ ਆਪਣੇ ਹੱਕਾਂ ਪਿੱਛੇ ਕਿਉਂਕਿ ਗੱਲ ਬਾਬਾ ਜੀ ਆਪਣੇ ਆਣੇ ਵਾਲੀ ਨਸਲਾਂ ਦੀ ਆ ਆਪਣੇ ਪੰਥ ਦੀ ਆ ਆਪਣੇ ਗ੍ਰੰਥ ਦੀ ਆ ਜਿਹੜੇ ਸਾਡੇ ਹੱਕ ਮਾਰੇ ਜਾ ਰਹੇ ਨੇ ਉਨਾ ਪਿੱਛੇ ਖੜਨ ਦਾ ਟਾਈਮ ਤੇ ਲੜਨ ਦਾ ਟਾਈਮ ਆ ਤੇ ਸਾਰੇ ਅੱਜ ਇਕੱਠੇ ਹੋਈਏ ਕੱਲ ਨੂੰ ਸਵੇਰੇ 11 ਸਵੇਰੇ 10 ਵਜੇ ਬਾਦਸ਼ਾਹੀ ਬਾਗ ਗੁਰਦੁਆਰਾ ਜਿਹੜਾ ਕਚੈਰੀਆਂ ਦੇ ਪਿੱਛੇ ਆ ਅੰਬਾਲੇ ਦੇ ਅੰਦਰ ਬਾਲੇ ਸਿਟੀ ਦੇ ਅੰਦਰ ਉੱਥੇ ਸਾਰੇ ਸੀ ਇਕੱਠੇ ਹੋਣੇ ਆ ਸੰਗਤ ਜੀ ਬੇਨਤੀਆਂ ਨੇ ਇੱਕ ਤਾਂ ਆਪਣੀ 8 ਸਤੰਬਰ ਨੂੰ ਆਪਣਾ ਸਿੱਖ ਸਮੇਲਨ ਆ ਕਰਨਾਲ ਅਨਾਜ ਮੱਡੀ ਦੇ ਅੰਦਰ ਆਪਣੇ ਸਿੱਖ ਸਮਾਜ ਦਾ ਤੇ ਉਹਦੇ ਲਈ ਕੱਲ ਨੂੰ ਅੰਬਾਲੇ ਦੇ ਅੰਦਰ ਮੀਟਿੰਗ ਰੱਖੀ ਗਈ ਆ ਕੱਲ ਨੂੰ 25 ਤਰੀਕ ਸਵੇਰੇ 10 ਵਜੇ ਬਾਦਸ਼ਾਹੀ ਬਾਗ ਗੁਰਦੁਆਰਾ ਜਿਹੜਾ ਕਚੈਰੀਆਂ ਦੇ ਪਿੱਛੇ ਆ ਉੱਥੇ ਆਪਣੇ ਅੰਮ੍ਰਾਲੇ ਦੇ ਸਿੱਖਾਂ ਦੀ ਮੀਟਿੰਗ ਰੱਖੀ ਗਈ ਆ ਪਹਿਲਾਂ ਤਾਂ ਅੰਮ੍ਰਾਲੇ ਦੇ ਸਿੱਖਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਬਾ ਜੀ ਸਾਰਿਆਂ ਨੇ ਪਹੁੰਚਣਾ ਕੱਲ ਨੂੰ ਨਾਲੇ ਦਾ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੋ ਨਾਲੇ ਉੱਥੇ ਆ ਕੇ ਆਪਣੀਆਂ ਵਿਚਾਰਾਂ ਕਰਦੇ ਨੇ ਵਿਚਾਰਾਂ ਕੀ ਨੇ ਅੱਜ ਸਾਨੂੰ ਲੋੜ ਆ ਬਾਬਾ ਜੀ ਹਰਿਆਣੇ ਦੇ ਅੰਦਰ ਵੀ ਸਾਡੇ ਕੋਲ ਇੱਕ ਮੰਚ ਹੋਵੇ ਔਰ ਇਹ ਕਹੇ ਜੀ ਲੀਡਰਸ਼ਿਪ ਹੋਵੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਚੱਲੇ ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰੇਰਿਤ ਨਾ ਹੋਵੇ ਉਹਨਾਂ ਨਾਲ ਜੁੜੀ ਨਾ ਹੋਵੇ ਸਾਨੂੰ ਲੋੜ ਅੱਜ ਕਿਉਂਕਿ ਸਾਡੇ ਬਹੁਤ ਹੱਕ ਨੇ ਚਾਹੇ ਪੰਜਾਬੀ ਮਾਂ ਬੋਲੀ ਦੇ ਹੱਕ ਨੇ ਹਰਿਆਣੇ ਦੇ ਅੰਦਰ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ ਉਹਨੂੰ ਲੈ ਕੇ ਸਖਤ ਸਜ਼ਾ ਮਾ ਹੋਣ ਸਾਡੇ ਮੁੰਡੇ ਪੇਪਰ ਦੇਣ ਜਾਂਦੇ ਨੇ ਉਹਨਾਂ ਦੇ ਕੰਕਰ ਲਾਏ ਜਾਂਦੇ ਨੇ ਉਹ ਪੂਰੇ ਕੰਕਰਾਂ ਦੇ ਅੰਦਰ ਆਪਣੇ ਪੇਪਰ ਦੇਣ ਜਾਣ ਸਾਡੀਆਂ ਮਤਨ ਬਲਾ ਲੋ ਧਰਮਸ਼ਾਲਾ ਸਿੱਖਾਂ ਦੀ ਹਰ ਇੱਕ ਜ਼ਿਲ੍ਹੇ ਦੇ ਅੰਦਰ ਹੋਣੀ ਚਾਹੀਦੀ ਹੈ ਹਰ ਐਵੇਂ ਸਾਡੇ ਬਹੁਤ ਹੱਕ ਨੇ ਕਿਉਂਕਿ ਸਾਡੇ ਇੱਥੇ 16 ਲੱਖ ਗਿਣਤੀ ਆ ਸਿੱਖਾਂ ਦੀ ਤੋਂ ਹਸਾਬ ਨਾਲ ਸਾਨੂੰ ਹੱਕ ਨਹੀਂ ਦਿੱਤੇ ਜਾਂਦੇ ਉਹਦੇ ਉਹਨੂੰ ਲੈ ਕੇ ਆਪਾਂ ਨੇ ਵਿਚਾਰ ਵਿਮਰਸ਼ ਕੱਲ ਨੂੰ ਅੰਬਾਲੇ ਦੇ ਅੰਦਰ ਕਰਨੀ ਆ ਫਿਰ 8 ਸਤੰਬਰ ਨੂੰ ਆਪਾਂ ਨੇ ਵੱਡੀ ਰੈਲੀ ਦੀ ਚ ਲੱਖਾਂ ਚ ਤਦਾਚ ਹਰਿਆਣੇ ਦੇ ਸਾਰੇ ਸਿੱਖ ਇਕੱਠੇ ਹੋਣਗੇ ਤੇ ਉੱਥੇ ਵੀ ਆਪਾਂ ਨੇ ਬੱਤੋਬਾਤ ਸਮੂਲੀਅਤ ਕਰਨੀ ਆ ਪਰ ਕੱਲ੍ਹ ਵਾਸਤੇ ਸਪੈਸ਼ਲ ਬੇਨਤੀ ਕਰਦੇ ਆ 8 ਸਤੰਬਰ ਵਾਸਤੇ ਅੱਗੇ ਵੀ ਵੀਡੀਓ ਪਾਵਾਂਗੇ ਪਰ ਕੱਲ੍ਹ ਵਾਸਤੇ ਅੰਬਾਲੇ ਦੀ ਸੰਗਤ ਨੂੰ ਬੇਨਤੀ ਆ ਵੀ ਆਜੋ ਸਾਰੇ ਸਿੱਖ ਸੰਗਤ ਆਪਾਂ ਵਿਚਾਰ ਵਿਮਰਸ਼ ਕਰੀਏ ਆਪਣੇ ਹੱਕਾਂ ਪਿੱਛੇ ਯੋਗੀ ਗੱਲ ਬਾਬਾ ਜੀ ਆਪਣੇ ਆ ਆਣੇ ਵਾਲੀ ਨਸਲਾਂ ਦੀਆ ਆਪਣੇ ਪੰਥ ਦੀਆ ਆਪਣੇ ਗ੍ਰੰਥ ਦੀਆ ਜਿਹੜੇ ਸਾਡੇ ਹੱਕ ਮਾਰੇ ਜਾ ਰਹੇ ਨੇ ਉਹਨਾਂ ਪਿੱਛੇ ਖੜਨ ਦਾ ਟਾਈਮ ਤੇ ਲੜਨ ਦਾ ਟਾਈਮ ਆ ਤੇ ਸਾਰੇ ਆਜੂ ਇਕੱਠੇ ਹੋਈਏ ਕੱਲ ਨੂੰ ਸਵੇਰੇ 11 ਸਵੇਰੇ 10 ਵਜੇ ਬਾਦਸ਼ਾਹੀ ਬਾਗ ਗੁਰਦੁਆਰਾ ਜਿਹੜਾ ਕਚੈਰੀਆਂ ਦੇ ਪਿੱਛੇ ਆ ਅੰਮ੍ਰਾਲੇ ਦੇ ਅੰਦਰ ਅੰਮ੍ਰਾਲੇ ਸਿਟੀ ਦੇ ਅੰਦਰ ਉੱਥੇ ਸਾਰੇ ਸੀ ਇਕੱਠੇ ਹੋਏ